ਅੱਜ ਪੰਜਾਬ ਕੈਬਨਿਟ ਦੀ ਅਹਿਮ ਬੈਠਕ ਹੋਈ, ਜਿਸ ਦੇ ਵਿੱਚ ਕਈ ਅਹਿਮ ਫੈਸਲੇ ਜੋ ਕੀ ਹੈ ਖਾਸ ਤੌਰ ਤੇ ਪੰਜਾਬ ਦੇ ਹਿੱਤ ਦੇ ਵਿੱਚ ਲਏ ਗਏ। ਇੱਕ ਫੈਸਲਾ ਜਿਹੜਾ ਮੁੱਖ ਤੌਰ ਤੇ ਸੀਗਾ, ਉਹ ਸੀਗਾ ਅਨੁਸੂਚਿਤ ਜਿਹੜੀ ਜਾਤੀਆਂ ਨੇ ਉਹਨਾਂ ਨੂੰ ਉਹਨਾਂ ਦਾ ਕਰਜ਼ਾ ਜੋ ਕਿ ਉਹ ਮਾਫ ਕੀਤਾ ਗਿਆ। ਤੇ ਇਸ ਸੰਬੰਧ ਵਿੱਚ ਗੱਲਬਾਤ ਕਰਨ ਲਈ ਸਾਡੇ ਨਾਲ ਕੈਬਨਿਟ ਮੰਤਰੀ ਇਸ ਵਕਤ ਲਾਲਚੰਦ Kataru Chakk ਜੀ ਮੌਜੂਦ ਨੇ। ਮੰਤਰੀ ਸਾਹਿਬ, ਜਿਹੜਾ ਇਹ ਫੈਸਲਾ ਸੀਗਾ, ਕਿਉਂਕਿ ਦੇਖੋ 20 ਸਾਲਾਂ ਤੋਂ ਜਿਹੜੇ 2020 ਤੋਂ ਪਹਿਲਾਂ ਪਹਿਲਾਂ 20 ਸਾਲਾਂ ਦੇ ਵਿੱਚ ਜਿਹੜੇ ਕਰਜ਼ੇ ਲਏ ਗਏ, ਉਹਨਾਂ ਨੂੰ ਅੱਜ ਇੱਕਦਮ ਜੋ ਕੀ ਹੈ ਮਾਫ ਕਰ ਦਿੱਤਾ ਗਿਆ। ਇਹਦੇ ਨਾਲ ਸਭ ਤੋਂ ਪਹਿਲਾਂ ਪੰਜਾਬ ਦੇ ਖਜ਼ਾਨੇ ਤੇ ਕਿਆ ਫਰਕ ਪੈਣਾ ਹੈ? ਦੂਜੇ ਪਾਸੇ ਜੇਕਰ ਇਹੋ ਜਿਹਾ ਕੁਝ ਸੀਗਾ ਕਿ ਜੇਕਰ ਕਰਜ਼ੇ ਜੋ ਸੀਗੇ ਉਹ ਪਹਿਲੀ ਸਰਕਾਰਾਂ ਨੇ ਇਸ ਵੱਲ ਕਿਉਂ ਨਹੀਂ ਧਿਆਨ ਦਿੱਤਾ, ਇਹ ਤਮਾਮ ਚੀਜ਼ਾਂ ਤੇ ਥੋੜੀ ਜੀ ਜਾਣਕਾਰੀ ਦਿਓ।
ਦੇਖੋ, ਪਹਿਲੀ ਗੱਲ ਤੇ ਇਹ ਵੀ ਖਜ਼ਾਨਾ ਹੁੰਦਾ ਹੀ ਲੋਕਾਂ ਲਈ ਹੈ। ਖਜ਼ਾਨਾ ਸਰਕਾਰ ਦੇ ਆਪਣੇ ਬੰਦਿਆਂ ਲਈ ਨਹੀਂ ਹੁੰਦਾ, ਖਜ਼ਾਨਾ ਲੋਕਾਂ ਲਈ ਹੁੰਦਾ। ਸੋ ਮੈਂ ਇਹ ਗੱਲ ਕਹਾਂ ਕਿ ਅੱਜ ਜਿਹੜਾ ਫੈਸਲਾ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ 'ਚ ਕੈਬਨਿਟ ਨੇ ਲਿਆ, ਉਸ ਫੈਸਲੇ ਦੇ ਨਾਲ ਸਮਾਜ ਦਾ ਉਹ ਵਰਗ ਤੇ ਉਹਨਾਂ ਦੇ ਵਿੱਚ ਉਹ ਪਰਿਵਾਰ ਜਿਹੜੇ ਕਿਸੇ ਨਾ ਕਿਸੇ ਢੰਗ ਦੇ ਨਾਲ ਹੱਥ ਪੈਰ ਮਾਰ ਕੇ ਆਪਣੇ ਜੀਵਨ 'ਚ ਅੱਗੇ ਵਧਣਾ ਚਾਹੁੰਦੇ ਆ, ਸੋ ਵੱਖ-ਵੱਖ ਜਿਹੜੀਆਂ ਵਿੱਤੀ ਆਰਗੇਨਾਈਜੇਸ਼ਨਾਂ ਹੈ ਉਹਨਾਂ ਵੱਲੋਂ ਕਰਜ਼ੇ ਲੈਂਦੇ ਆ। ਸੋ ਪੰਜਾਬ ਅਨੁਸੂਚਿਤ ਜਾਤੀ ਭੌਂ ਵਿਕਾਸ ਤੇ ਵਿੱਤ ਕਾਰਪੋਰੇਸ਼ਨ ਜਿਹਦੇ ਵੱਲੋਂ ਉਹਨਾਂ ਨੇ ਕਰਜ਼ਾ ਲਿਆ ਸੀਗਾ, ਸੋ 4727 ਪਰਿਵਾਰ, ਯਾਨੀ ਹਜ਼ਾਰਾਂ ਦੀ ਗਿਣਤੀ 'ਚੋਂ ਪਰਿਵਾਰ ਜਿਹੜੇ ਕਿਸੇ ਨਾ ਕਿਸੇ ਕਾਰਨਾਂ ਕਰਕੇ ਡਿਫਾਲਟਰ ਚੱਲ ਰਹੇ ਸੀਗੇ। ਮੈਂ ਮਿਸਾਲ ਦੇ ਤੌਰ ਤੇ ਕਹਿਣਾ ਚਾਹੁੰਦਾ ਵੀ ਕਈ ਲੋਕ ਐਸੇ ਮਿਲਦੇ ਆ ਸਮਾਜ ਦੇ ਅੰਦਰ, ਜਦੋਂ ਆਪਾਂ ਜਾਂਦੇ ਆ, ਸੋ ਕਿਸੇ ਨੇ ਮੰਨ ਲਓ ਰੇੜੇ ਘੋੜੇ ਲਈ ਲਿਆ, ਐਕਸੀਡੈਂਟ ਹੋ ਗਿਆ, ਰੇੜਾ ਘੋੜਾ ਵੀ ਗਿਆ ਤੇ ਬੰਦਾ ਵੀ ਗਿਆ ਨਾਲ, ਪਰ ਪਰਿਵਾਰ ਦੇ ਕੋਲ ਮੀਨਜ਼ ਆਫ ਪ੍ਰੋਡਕਸ਼ਨ ਕੋਈ ਵੀ ਨਹੀਂ ਹੁੰਦਾ, ਉਹਨਾਂ ਦੇ ਕੋਲ ਕੋਈ ਪੈਦਾਵਾਰ ਦਾ ਸੋਮਾ। ਸੋ ਇਸ ਪੋਜੀਸ਼ਨ ਦੇ ਅੰਦਰ ਇਹ ਜਿਹੜਾ ਪਰਿਵਾਰ ਨੇ ਫਿਰ ਉਹ ਬੜੀ ਸਹਿਮ ਦੇ ਵਿੱਚ ਆਪਣਾ ਜੀਵਨ ਗੁਜ਼ਾਰਦੇ ਆ। ਸੋ ਜਦੋਂ ਡਿਫਾਲਟਰ ਬੰਦਾ ਹੁੰਦਾ, ਪੁਲਿਸ ਉਹਨਾਂ ਦੇ ਘਰੇ ਆਉਂਦੀ ਆ, ਬੈਂਕਾਂ ਉਹਨਾਂ ਦੇ ਘਰੇ ਆਉਂਦੀਆਂ ਨੇ, ਸੋ ਉਹਨਾਂ ਦੀ ਸੋਸ਼ਲ ਜਿਹੜਾ ਉਹ ਮੈਂ ਸਮਝਦਾ ਵੀ ਇੱਕ ਸਟੇਟਸ ਹੈ ਉਹ ਵੀ ਮਰਦਾ। ਸੋ ਮਾਨ ਸਾਹਿਬ ਦੀ ਸਰਕਾਰ ਵੱਖ-ਵੱਖ ਵਰਗਾਂ ਲਈ ਪਹਿਲੋਂ ਵੀ ਐਲਾਨ ਕਰਦੀ ਆਈ ਹੈ, ਪਹਿਲੋਂ ਵੀ ਕਰਜ਼ੇ ਕਈਆਂ ਦੇ ਮਾਫ ਕੀਤੇ ਆ, ਤੇ ਮੈਂ ਸਮਝਦਾ ਵੀ ਅੱਜ ਪੰਜਾਬ ਦਾ ਸਭ ਤੋਂ ਜਿਹੜਾ ਗਰੀਬ ਤਬਕਾ ਜਿਹਨੂੰ ਆਪਾਂ ਕਹਿੰਦੇ ਆ ਅਨੁਸੂਚਿਤ ਜਾਤੀ ਵਰਗ ਦੇ ਇਹ ਹਜ਼ਾਰਾਂ ਪਰਿਵਾਰਾਂ ਨੂੰ ਜਿਹੜਾ 68 ਕਰੋੜ ਰੁਪਏ ਦਾ ਲਾਭ ਸਰਕਾਰ ਨੇ ਦਿੱਤਾ, ਜਿਹਨੇ ਕਿ ਉਹਨਾਂ ਦਾ ਕਰਜ਼ਾ ਸਰਕਾਰ ਨੇ ਆਪਣੇ ਜ਼ਿੰਮੇ ਲੈ ਲਿਆ। ਸੋ ਅਗਾਂਹ ਤੋਂ ਉਹਨਾਂ ਨੇ ਕਿਤੇ ਕੋਈ ਕਰਜ਼ਾ ਲੈਣਾ ਜਾਂ ਅਗਾਂਹ ਕੋਈ ਵਿੱਤੀ ਲਾਭ ਲੈਣਾ, ਇਹਦੇ 'ਚ ਕੋਈ ਪਾਬੰਦੀ ਨਹੀਂ ਹੈ। ਬੜੀ ਕਲੀਅਰ ਗੱਲ ਹੈ, ਸਰਕਾਰ ਨੇ ਉਹਨਾਂ ਦਾ ਕਰਜ਼ਾ ਆਪਣੇ ਜ਼ਿੰਮੇ ਲੈ ਲਿਆ, ਉਹ ਫਰੀਡਮ ਨੇ ਅੱਜ ਤੋਂ ਬਾਅਦ ਉਹਨਾਂ ਨੂੰ ਕਿਸੇ ਵੀ ਥਾਂ ਕੋਈ ਚੁਆਨੀ ਨਹੀਂ ਦੇਣੀ, ਲੇਕਿਨ ਅਗਾਂਹ ਉਹਨਾਂ ਨੇ ਕਿਤੇ ਕੋਈ ਮਦਦ ਹੋਰ ਕੋਈ ਲੈਣੀ ਆ, ਇਹਦੇ ਲਈ ਉਹ ਫਰੀਡਮ ਨਹੀਂ ਲੈ ਸਕਦੇ।
ਠੀਕ, ਬਹੁਤ ਧੰਨਵਾਦ ਜੀ। ਤਾਂ ਅਨੁਸੂਚਿਤ ਵਰਗ ਦੇ ਲਈ ਅੱਜ ਜੋ ਕਿ ਬਹੁਤ ਵੱਡਾ ਫੈਸਲਾ ਜੋ ਕਿ ਪੰਜਾਬ ਦੀ ਕੈਬਨਿਟ ਦੇ ਵਿੱਚ ਲਿਆ ਗਿਆ। ਕਿਤੇ ਨਾ ਕਿਤੇ ਕਿਹਾ ਜਾ ਸਕਦਾ ਕਿ ਜਿਸ ਤਰੀਕੇ ਨਾਲ ਪੰਜਾਬ ਸਰਕਾਰ ਵੱਲੋਂ ਜੋ ਕਿ ਇਸ ਵਾਰ ਮਾਨ ਸਾਹਿਬ ਦੀ ਸਰਕਾਰ ਵੱਲੋਂ ਜੋ ਕੁਝ ਸੋਚਿਆ ਗਿਆ, ਸ਼ਾਇਦ ਅਕਸਰ ਕਈ ਸਾਲਾਂ ਦੇ ਵਿੱਚ ਅਲੱਗ-ਅਲੱਗ ਤਰੀਕੇ ਨਾਲ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਇਸਤੇਮਾਲ ਤਾਂ ਕਰਦੇ ਕੀਤਾ ਜੋ ਕਿ ਹੈ ਪੋਲੀਟੀਸ਼ੀਅਨਸ ਵੱਲੋਂ ਗਿਆ, ਲੇਕਿਨ ਇਹੋ ਜਿਹਾ ਫੈਸਲਾ ਜੋ ਕੀ ਹੈ ਉਹ ਪਹਿਲਾਂ ਕਦੇ ਨਹੀਂ ਲਿਆ ਗਿਆ ਸੀਗਾ, ਜਿਸ ਤੋਂ ਬਾਅਦ ਅਨੁਸੂਚਿਤ ਵਰਗ ਦੇ ਲੋਕ ਖਾਸ ਤੌਰ ਤੇ ਕਿਹਾ ਜਾ ਸਕਦਾ ਕਿ ਕਾਫੀ ਜ਼ਿਆਦਾ ਖੁਸ਼ ਨਜ਼ਰ ਆ ਰਹੇ ਹਨ। ਵੀਡੀਓ ਜਰਨਲਿਸਟ ਸਚਿਨ ਅਰੋੜਾ ਦੇ ਨਾਲ ਅਨਮੋਲ ਸਿੰਘ ਗੁਲਾਟੀ, ਚੰਡੀਗੜ੍ਹ।